ਬਿਜਲੀ ਮਹਿਕਮੇ ਤੇ ਤੁਰੰਤ ਪਰਚਾ ਕੀਤਾ ਜਾਵੇ, ਫੇਰ ਹੱਲਾਂਗੇ ਆਹ। ਹਾਂ।
ਦੇਖੋ, ਗੁੱਸਾ ਸਭ ਦਾ ਜਾਇਜ਼ ਆ ਬਈ, ਕਿਉਂਕਿ ਦੋ ਮਾਰਚ ਦੀ ਜਿਵੇਂ ਬਈ ਗੁਰਜੀਤ ਵੀ ਦੱਸੀ ਜਾਂਦਾ ਵੀ ਗੜੇਮਾਰੀ ਹੋਈ ਆ ਤੇ ਅੱਜ ਆਪਾਂ ਅਠਾਰਾਂ ਉੱਨੀ ਅਪ੍ਰੈਲ ਦੇ ਵਿੱਚ ਬੈਠੇ ਆ, ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਤੇ ਸਰਕਾਰ ਵੀ ਉਹਨਾਂ ਦੀ ਆ ਜਿਨ੍ਹਾਂ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਭਾਈ ਗਰਦੌਰੀ ਤਾਂ ਵੀਹ ਦਿਨ ਬਾਅਦ ਚ ਹੋ ਜੂਗੀ, ਨੁਕਸਾਨ ਦਾ ਮੁਆਵਜ਼ਾ ਤੁਹਾਡੇ ਤੁਰੰਤ ਖਾਤੇ ਦੇ ਵਿੱਚ ਆ ਜਾਊਗਾ। ਇਹ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਆ, ਕਿਉਂਕਿ ਭਰੋਸਾ ਫਿਰ ਕਰਕੇ ਵੀ ਕਿਹਦੀ ਗੱਲ ਤੇ ਆਪਾਂ, ਠੀਕ ਆ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆਏ ਉਹ ਭਰੋਸਾ ਵੀ ਦੇ ਦੇਣਗੇ, ਪਰ ਭਰੋਸੇ ਤਾਂ ਪਹਿਲਾਂ ਮੁੱਖ ਮੰਤਰੀ ਦੇ ਭਰੋਸੇ ਨਹੀਂ ਵਫਾ ਹੋਏ ਇੱਥੇ। ਆਪਣੀ ਜਿਹੜੀ ਪਹਿਲੀ ਮੰਗ ਇਹ ਆ ਵੀ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਅੱਗ ਲੱਗੀ ਆ, ਬਿਜਲੀ ਵਿਭਾਗ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ। ਸਾਡੇ ਦੋ ਬੰਦੇ, ਦੋ ਜਾਂ ਤਿੰਨ ਬੰਦੇ ਇੱਥੇ ਥਾਣੇ ਜਾਣਗੇ, ਇੱਥੇ ਸੰਬੰਧਿਤ ਥਾਣੇ ਵਾਲੇ ਬੈਠੇ ਆ। ਜਦੋਂ ਬਿਜਲੀ ਵਿਭਾਗ ਤੇ ਐਫ ਆਈ ਆਰ ਕੱਟੀ ਗਈ, ਉਦੋਂ ਅਸੀਂ ਜਤਿੰਦਰ ਭੱਲਾ ਜੀ ਨੂੰ ਇੱਥੋਂ ਜਾਣ ਦੇਵਾਂਗੇ, ਨਹੀਂ ਓਨਾ ਚਿਰ ਜਤਿੰਦਰ ਭੱਲਾ ਜੀ ਇੱਥੇ ਹੀ ਰਹਿਣਗੇ। ਸਾਡੀ ਬੇਨਤੀ ਆ ਉਹਨਾਂ ਨੂੰ।
ਤੁਹਾਡੀ ਗੱਲ ਵਿੱਚ ਇੱਥੇ ਹੀ ਘਟਾਵਾਂਗੇ, ਥਾਣੇ ਨਹੀਂ ਜਾਂਦੇ।
ਚਲੋ ਕੋਈ ਥਾਣੇ ਵੀ ਆਵਣਗੇ ਦੋ ਬੰਦੇ ਇਹ, ਥਾਣੇ ਕਿਉਂਕਿ ਇਹਦੇ ਜਿਹੜਾ ਪ੍ਰੋਸੈਸ ਹੁੰਦੇ ਆ, ਜਿਸ ਤਰ੍ਹਾਂ ਦਾ ਵੀ ਪ੍ਰੋਸੀਜਰ ਹੁੰਦਾ, ਇਹ ਇਹਨਾਂ ਨੂੰ ਪਤਾ ਵੀ ਕਿਵੇਂ ਫਾਲੋ ਕਰਨੇ ਹੁੰਦੇ ਆ, ਉਹ ਉਹ ਇਹ ਕਰ ਲੈਣਗੇ। ਓਨਾ ਚਿਰ ਅਸੀਂ ਜਤਿੰਦਰ ਭੱਲਾ ਜੀ ਨੂੰ ਨਹੀਂ ਜਾਣ ਦਿੰਦੇ। ਉਹ ਅਸੀਂ ਉਹਨੂੰ ਇਹ ਸਮਝ ਲੈਣਾ, ਬੇਨਤੀ ਸਮਝ ਲੈਣਾ, ਇਹਨੂੰ ਉਹ ਵਾਰਨਿੰਗ ਸਮਝ ਲੈਣਾ, ਕੁਛ ਮਰਜ਼ੀ ਸਮਝ ਲੈਣਾ, ਕਿਉਂਕਿ ਤਾਜ਼ਾ ਨੁਕਸਾਨ ਹੋਇਆ। ਕੱਲੀ ਕਣਕ ਨੂੰ ਅੱਗ ਨਹੀਂ ਲੱਗੀ, ਸਾਡੇ ਸੁਪਨਿਆਂ ਨੂੰ ਅੱਗ ਲੱਗੀ ਆ। ਸਰਕਾਰ ਜੇ ਲੱਖ ਰੁਪਏ ਕਿੱਲੇ ਦਾ ਵੀ ਮੁਆਵਜ਼ਾ ਦੇਵੇ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ ਸਾਨੂੰ। ਜਦੋਂ ਸਾਡੇ ਬਾਂਹ 'ਚ ਮਸ਼ੀਨ ਚੱਲਦੀ ਆ, ਮਸ਼ੀਨ 'ਚੋਂ ਦਾਣੇ ਡਿੱਗਦੇ।